ਲਓ ਵੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ। ਇਹ ਵੀਡੀਓ ਉਹਨਾਂ ਭਰਾਵਾਂ ਲਈ ਆ ਜਾਂ ਉਹ ਭਰਾ ਦੇਖਣ ਜਿਹੜੇ ਮਾਰਵਾੜੀ 'ਚ ਅਵਲਕ ਘੋੜੀ ਭਾਲਦੇ ਆ, ਲੰਮੀ ਧੌਣ ਹੋਵੇ, ਕੰਨ ਜਮਾਂ ਛੋਟਾ ਹੋਵੇ, ਚਾਲ ਦੀ ਪਾਸ ਹੋਵੇ। ਤਾਂ ਦੋਸਤੋ ਇੱਕ ਕਹਿ ਸਕਦੇ ਆਪਾਂ ਬਰੀਡਿੰਗ ਵਾਲੀ ਘੋੜੀ ਆ, ਜਾਇਜ਼ ਰੇਟ ਦੀ ਆ। ਮੱਥੇ ਪਟਾ, ਕੰਨ ਦੇਖੋ ਕਿੰਨਾ ਛੋਟਾ ਲੱਗਾ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਹੈ, ਕੋਈ ਓਵਰਲੈਪ ਹੀ ਨਹੀਂ, ਕੋਈ ਕੰਨ 'ਚ ਮੰਨ ਲਓ ਜ਼ਿਆਦਾ ਲੰਮਾ ਨਹੀਂ ਜਾਂ ਖੁੱਲ੍ਹਾ ਨਹੀਂ, ਮੋਟਾ ਕੰਨ, ਬਰੀਕੀ ਜਾਂ ਮੰਨ ਲਓ ਬਰੀਕੀ ਵਾਲੀ ਘੋੜੀ ਆ। ਗਰਦਨ ਦੇਖੋ ਕਿੰਨੀ ਲੰਮੀ ਪਤਲੀ ਧੌਣ ਆ, ਲੈਂਥ ਲੁੰਥ ਵੀ ਚੰਗੀ। ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ, ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ ਤਾਂ ਕਿ ਜਿਹੜੀ ਪ੍ਰੋਪਰ ਡਿਟੇਲ ਉਹ ਤੁਹਾਨੂੰ ਮਿਲ ਜੇ। ਬਾਕੀ ਜੇ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨੋਟੀਫਿਕੇਸ਼ਨ ਦੀ ਬੈਲ ਔਨ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭਰਾ ਕੋਈ ਅਵਲਕ ਘੋੜੀ ਦੀ ਭਾਲ 'ਚ ਹੋਵੇ, ਚਾਲ ਵਾਲੀ ਘੋੜੀ ਜਿਹੜੀ ਚੰਗੀ ਚਾਲ ਤੁਰਦੀ ਹੋਵੇ, ਆਪਾਂ ਵੀਡੀਓ ਲਾਵਾਂਗੇ ਚਾਲ ਦੀ, ਚਾਲ ਦਾ ਨਜ਼ਾਰਾ ਲਿਆ ਦੂ ਤੁਹਾਨੂੰ। ਤੇ ਜਿਹੜੇ ਭਰਾ ਚਾਲ ਵਾਲੀ ਘੋੜੀ ਭਾਲਦੇ ਆ ਉਹ ਆ ਵੀਡੀਓ ਦੇਖ ਲਿਓ। ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਸਾਰੀ ਡਿਟੇਲ। ਦੋਸਤੋ ਮਾਰਵਾੜੀ 'ਚ ਅਵਲਕ ਘੋੜੀ ਲਿਆਤੀ, ਚਿੱਟਾਪਣ ਵੀ ਬਹੁਤ ਆ ਤੇ ਜਿਹੜਾ ਪ੍ਰਿੰਟ ਆ ਉਹ ਵੀ ਬਹੁਤ ਸੋਹਣਾ, ਹੱਥਾਂ ਪੈਰਾਂ ਦੀ ਸਾਫ਼ ਆ ਘੋੜੀ, ਧੌਣ ਧੁੰਨ ਦੇਖੋ ਕਿੰਨੀ ਲੰਮੀ ਹੈ। ਸਾਢੇ ਚਾਰ ਸਾਲ ਉਮਰ ਹੋਈ ਹੈ ਇਹਦੀ ਘੋੜੀ ਦੀ, ਸਾਢੇ ਚਾਰ ਤੋਂ ਹੱਦ ਪੰਜ ਸਾਲ, ਪੰਜਾਰੇ ਲੱਗੀ ਹੋਈ ਆ ਤੇ ਸੱਠੋਂ ਬਾਹਰ ਇਹਦੀ ਹਾਈਟ ਆ, ਇਕਾਹਠ ਇੰਚ ਆਪਾਂ ਕਹਿ ਸਕਦੇ ਹਾਂ, ਇਕਾਹਠ ਕੁ ਇੰਚ ਹਾਈਟ ਹੈ ਇਹਦੀ, ਪਰ ਆਪਾਂ ਸੱਠ ਪਲੱਸ ਮੰਨ ਕੇ ਦੇਵਾਂਗੇ ਤੁਹਾਨੂੰ। ਲੱਤ ਲੁੱਤ ਦੀ ਲੰਬਾਈ ਨਾਲ ਘੋੜੀ ਦੀ ਆਪਦੀ ਲੈਂਥ ਵੀ ਬਹੁਤ ਆ। ਮੌਕੇ 'ਤੇ ਘੋੜੀ ਖਾਲੀ ਆ ਦੋਸਤੋ, ਤੁਸੀਂ ਜਿਹੜੇ ਮਰਜ਼ੀ ਘੋੜੇ ਤੋਂ ਭਰਾ ਸਕਦੇ ਆ। ਇਹਦਾ ਤੁਹਾਨੂੰ ਇਹ ਫਾਇਦਾ ਹੋ ਸਕਦਾ ਜੇ ਤੁਸੀਂ ਨੁਕਰੇ, ਕਈ ਵਾਰ ਭਰਾ ਕੋਈ ਨੁਕਰੇ ਦਾ ਚਾਹਵਾਨ ਹੁੰਦਾ, ਨੁਕਰਾ ਬੱਚਾ ਵੀ ਲੈ ਸਕਦੇ ਆ ਤੇ ਮਾਰਵਾੜੀ ਵੀ ਲੈ ਸਕਦੇ ਆ। ਬਾਲ ਭੌਰੀਆਂ ਦੇ ਜਮਾਂ ਕਲੀਅਰ ਆ। ਬਾਕੀ ਚਾਲ ਚੂਲ ਦੇਖ ਲਓ, ਚਾਲ ਸੋਹਣੀ ਆ, ਸੋਹਣਾ ਤੁਰਦੀ ਆ, ਪੈਰ ਪੂਰ ਬਹੁਤ ਸੋਹਣਾ ਲਿਆ ਕੇ ਦਿੰਦੀ ਆ। ਕੋਈ ਹੋਵੇ ਚਾਹਵਾਨ ਸੱਜਣ ਜਿਹੜਾ ਚਾਲ ਵਾਲੀ ਘੋੜੀ ਭਾਲਦਾ ਹੋਵੇ ਵੀ ਸਵਾਰੀ ਵੀ ਕਰਨੀ ਹੈ ਤੇ ਨਾਲ ਦੀ ਨਾਲ ਬਰੀਡਿੰਗ ਵੀ ਹੋ ਜੇ, ਤਾਂ ਤੁਹਾਨੂੰ ਦੋਨੇ ਫਾਇਦੇ ਆ ਘੋੜੀ ਨੇ ਦੇ ਦੇਣੇ, ਜਾਇਜ਼ ਮੁੱਲ ਦੀ ਆ। ਤੇ ਆਹ ਦੇਖੋ ਚਾਲ ਚੂਲ ਦੀ ਵੀਡੀਓ ਮੈਂ ਨਾਲ ਲਾ ਕੇ, ਬਾਕੀ ਤੁਸੀਂ ਆਪ ਜਦੋਂ ਆ ਕੇ ਚੜ੍ਹ ਕੇ ਦੇਖੋ ਸਵਾਦ ਉਦੋਂ ਆਉਣਾ। ਤੇ ਨੰਬਰ ਦੇ ਤੇ ਉੱਪਰ ਸੰਪਰਕ।